ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ? ਧੰਨ ਧੰਨ ਕਰਾਤੀ ਮੀਂਹ ਨੇ। ਹਾਂਜੀ। ਹੋਰ ਫੇਸਬੁੱਕ ਵਾਲਿਓ, ਕਿੱਦਾਂ ਜੀ? ਠੀਕ ਠਾਕ ਜੀ? ਇੰਸਟਾਗ੍ਰਾਮ ਵਾਲਿਓ, ਕਿੱਦਾਂ? ਚੜ੍ਹਦੀ ਕਲਾ 'ਚ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਆਈਦੀਆਂ, ਨਵੀਂ ਨਵੀਂ ਆਈਟਮਾਂ ਲਿਆਈਦੀਆਂ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੋਰ ਸੁਣਾਓ, ਹੋਰ YouTube ਵਾਲਿਓ ਕਿੱਦਾਂ? ਅੱਜ ਜੀ ਲੋ ਤੁਹਾਡੇ ਵਾਸਤੇ ਲੈ ਕੇ ਆਏ ਆ, ਪਲਾਸਟਿਕ ਦਾ ਰੈਕ ਲਿਆਂਦਾ ਆ ਤਿੰਨ ਸੈਲਫਾਂ ਵਾਲਾ। ਪਲਾਸਟਿਕ ਦਾ ਰੈਕ ਆ ਜਾਏਗਾ ਜੀ, ਤਿੰਨ ਖਾਨੇ ਵਾਲਾ ਆਏਗਾ। ਇਹ ਜਾਂ ਯੂਨੀਕੋ ਕੰਪਨੀ ਦਾ ਮਿਲ ਜਾਏਗਾ ਜਾਂ ਵੈਕਟੈਕਸ ਕੰਪਨੀ ਦਾ ਮਿਲ ਜਾਏਗਾ। ਵਧੀਆ ਕੁਆਲਿਟੀ ਦੇ ਵਿੱਚ ਅਨਬ੍ਰੇਕੇਬਲ ਆ, ਯਾਨੀ ਕਿ ਤੁਸੀਂ ਕੱਪ ਵਗੈਰਾ ਲਾਉਣਾ ਚਾਹੋ, ਕੱਪ ਵਗੈਰਾ ਵੀ ਲੱਗ ਜਾਂਦੇ ਆ। ਆਲੂ ਪਿਆਜ਼ ਪਾਉਣਾ ਚਾਹੋ, ਆਲੂ ਪਿਆਜ਼ ਵੀ ਪੈ ਜਾਂਦੇ ਆ। ਠੀਕ ਹੈ ਜੀ। ਪੰਜ ਪੰਜ ਕਿਲੋ ਦੀ ਕਪੈਸਿਟੀ ਹੈਗੀ ਹੈ, ਹੈਵੀ ਵੇਸਟ ਆ, ਜਿੰਨਾ ਮਰਜ਼ੀ weight ਪੈ ਜੇ ਇਹਨੂੰ ਕੋਈ ਦਿੱਕਤ ਨਹੀਂ ਹੋਣੀ। ਅਨਬ੍ਰੇਕੇਬਲ ਹੈ, ਕੋਈ ਟੁੱਟਣ ਦਾ, ਕੋਈ ਖਰਾਬ ਹੋਣ ਦਾ ਕੋਈ ਡਰ ਖਤਰਾ ਨਹੀਂ ਹੈਗਾ। ਠੀਕ ਹੈ ਜੀ। ਇਹਦੇ ਵਿੱਚ ਇੱਕ ਰੰਗ ਇਹ ਮਿਲ ਜੇਗਾ ਤੇ ਇਹਦੇ ਵਿੱਚ ਰੰਗ ਇੱਕ ਆਹ ਮਿਲ ਜੇਗਾ ਰੈੱਡ ਕਲਰ ਦਾ। ਦੋ ਤਿੰਨ ਕਲਰ ਆਉਂਦੇ ਨੇ, ਉਹ ਤੁਹਾਨੂੰ ਸਾਰੇ ਮਿਲ ਸਕਦੇ ਨੇ। ਵਧੀਆ ਕੁਆਲਿਟੀ ਦੇ ਵਿੱਚ ਹੈ, ਜਾਂ ਯੂਨੀਕੋ ਕੰਪਨੀ ਦਾ ਆਏਗਾ ਜਾਂ ਵੈਕਟਸ ਕੰਪਨੀ ਦਾ ਆਏਗਾ। ਠੀਕ ਹੈ ਜੀ। ਆਲੂ ਪਿਆਜ਼ ਪਾਉਣ ਵਾਸਤੇ ਬਹੁਤ ਵਧੀਆ ਹੈ। ਜੇ ਕੱਪ ਵਗੈਰਾ ਲਾਉਣੇ ਆ ਜਾਂ ਕੋਈ ਕੌਲੀਆਂ, ਗਲਾਸ, ਕਿਸੇ ਭਾਂਡਿਆਂ ਵਾਸਤੇ ਵਰਤਣਾ ਤਾਂ ਵੀ ਵਰਤਿਆ ਜਾਂਦਾ। ਵਧੀਆ ਚੀਜ਼ ਦੇ ਵਿੱਚ ਹੈਗਾ ਆ, ਅਨਬ੍ਰੇਕੇਬਲ ਆ, ਟੁੱਟਣ ਦੀ ਆਪਣੇ ਗਰੰਟੀ ਆ ਜਾਂਦੀ ਹੈ। ਇਹਨੂੰ ਕੋਈ ਗੱਲਬਾਤ ਨਹੀਂ ਹੋਣੀ, ਜਿੰਨਾ ਮਰਜ਼ੀ weight ਪੈ ਜਾਏ, ਪੰਦਰਾਂ ਤੋਂ ਵੀਹ ਕਿਲੋ ਵਜਨ ਸਹਾਰਦਾ ਆ। ਠੀਕ ਹੈ ਜੀ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਐਡਰੈਸ ਫੇਰ ਦੱਸ ਦਿੰਦੇ ਆ। ਨਵੇਂ ਬੱਸ ਸਟੈਂਡ ਤੋਂ ਤੁਸੀਂ ਆਪਣਾ ਆਉਣਾ, ਮਾਰਕੀਟ ਨੂੰ ਆਉਣਾ, ਕਮੇਟੀ ਘਰ ਚੌਂਕ ਆਏਗਾ। ਕਮੇਟੀ ਘਰ ਚੌਂਕ ਤੋਂ ਤੁਸੀਂ ਅਗਲੇ ਪਾਸੇ ਆਓਗੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ ਆਏਗਾ, ਉਹਦੇ ਨਾਲ ਵਿਸ਼ਾਲ ਬਰਤਨ ਸਟੋਰ ਹੈ। ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ। ਵੀਡੀਓ ਯਾਨੀ ਕਿ ਪਹੁੰਚਣੀ ਚਾਹੀਦੀ, ਹਰੇਕ ਤੱਕ ਪਹੁੰਚਣੀ ਚਾਹੀਦੀ। ਜਿਸ ਕਿਸੇ ਨੂੰ ਜ਼ਰੂਰਤ ਹੋਵੇ ਉਹ ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।